Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਗੱਲਬਾਤ ਦੋਸਤੋ ਅੱਜ ਕਰਾਂਗੇ ਆਪਾਂ ਪੰਜਾਬੀ ਵਿਦੇਸ਼ਾਂ ਵਿੱਚ ਕਦੋਂ ਉਹਨਾਂ ਨੇ ਜਾਣਾ ਸ਼ੁਰੂ ਕੀਤਾ ਤੇ ਕਿਉਂ ਗਏ ਉਸ ਸਮੇਂ, ਔਰ ਪੰਜਾਬ 'ਚ ਕਿੱਥੇ-ਕਿੱਥੇ ਅਕਾਲ ਪਏ ਤੇ ਹੋਰ ਵੀ ਬੜੀਆਂ ਦਿਲਚਸਪ ਗੱਲਾਂ ਦੱਸਾਂਗੇ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ। ਸੋ ਵੀਡੀਓ ਸਾਰੀ ਸੁਣਿਓ ਸ਼ੁਰੂ ਤੋਂ ਲੈ ਕੇ ਅੰਤ ਤੱਕ, ਔਰ ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜ਼ਰੂਰ ਕਰ ਲਿਓ ਤੇ ਬੈਲ ਵਾਲਾ ਬਟਨ ਵੀ ਦੱਬ ਲਿਓ ਤੇ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਤਾਂ ਦੋਸਤੋ, ਆਧੁਨਿਕ ਦੌਰ ਦੇ ਵਿੱਚ ਅੱਜ ਦੇ ਟਾਈਮ 'ਚ ਪੰਜਾਬੀਆਂ ਦੇ ਬਾਹਰਲੇ ਦੇਸ਼ਾਂ 'ਚ ਜਾਣ ਬਾਰੇ ਜਦੋਂ ਗੱਲ ਤੁਰਦੀ ਹੈ ਤਾਂ ਉੱਤਰੀ ਅਮਰੀਕਾ, ਯੂਰਪ ਦਾ ਮੁੱਖ ਤੌਰ ਪਰ ਜ਼ਿਕਰ ਹੁੰਦਾ। ਪਰ ਕੀ ਪੰਜਾਬ ਵਿੱਚੋਂ ਹੋਏ ਪ੍ਰਵਾਸ ਦੀ ਕਹਾਣੀ ਇੰਨੀ ਕੁ ਹੈ? ਇਤਿਹਾਸਕ ਤੱਥ ਦਰਸਾਉਂਦੇ ਹੈ ਕਿ ਸਭ ਤੋਂ ਪਹਿਲਾਂ ਪ੍ਰਵਾਸ ਕਰਨ ਵਾਲੇ ਪੰਜਾਬੀ ਯੁਗਾਂਡਾ ਵਰਗੇ ਪੂਰਬੀ ਅਫਰੀਕੀ ਮੁਲਕਾਂ ਦੇ ਵਿੱਚ ਅਤੇ ਦੱਖਣ ਪੂਰਬੀ ਏਸ਼ੀਆ ਮਾ ਗਏ ਸੀ। ਪੰਜਾਬੀਆਂ ਦੇ ਵਿਦੇਸ਼ੀ ਮੁਲਕਾਂ ਮਾ ਜਾ ਕੇ ਵਸਣ ਦੇ ਇਤਿਹਾਸ ਬਾਰੇ ਅਧਿਐਨ ਕੀਤਾ ਏ ਪ੍ਰੋਫੈਸਰ ਹਰਦੀਪ ਕੌਰ। ਇਹ ਦੱਸਦੇ ਨੇ ਕਿ ਪੰਜਾਬ ਸਿਲਕ ਰੂਟ ਉੱਤੇ ਪੈਦਾ ਹੋਣ ਕਰਕੇ ਇੱਥੋਂ ਦੇ ਵਪਾਰੀਆਂ ਦਾ Afghanistan, Turkmenistan, Uzbekistan, Iran, Iraq ਤੇ ਹੋਰ ਗੁਆਂਢੀ ਮੁਲਕਾਂ ਵੱਲ ਆਉਣ ਜਾਣ ਲੱਗਿਆ ਰਹਿੰਦਾ ਸੀ। ਵਪਾਰੀ ਵਪਾਰਕ ਕੇਂਦਰਾਂ ਵੱਲ ਜਾ ਕੇ ਰਹਿੰਦੇ ਸੀ ਤੇ ਕੁਝ ਵਾਪਸ ਆ ਜਾਂਦੇ ਸੀਗੇ। ਹੁਣ ਪੰਜਾਬ ਉੱਤੇ ਅੰਗਰੇਜ਼ਾਂ ਦੇ ਕਬਜ਼ੇ ਤੋਂ ਬਾਅਦ ਜਿੱਥੇ ਬ੍ਰਿਟਿਸ਼ ਆਰਮੀ ਦਾ ਹਿੱਸਾ ਬਣ ਕੇ ਵੱਡੀ ਗਿਣਤੀ ਮਾ ਪੰਜਾਬੀ ਵੱਖ-ਵੱਖ ਦੇਸ਼ਾਂ ਮਾ ਗਏ, ਉੱਥੇ ਹੀ ਬਾਰ-ਬਾਰ ਪੈਣ ਵਾਲੇ ਅਕਾਲਾਂ ਅਤੇ ਪਲੇਗ ਨੇ ਵੀ ਲੋਕਾਂ ਨੂੰ ਪ੍ਰਵਾਸ ਕਰਨ ਲਈ ਮਜਬੂਰ ਕੀਤਾ ਸੀ। ਹੁਣ ਬ੍ਰਿਟਿਸ਼ ਰਾਜ ਵੱਲੋਂ ਪੰਜਾਬੀਆਂ ਨੂੰ ਫੌਜ ਜਾਂ ਪੁਲਿਸ ਮਾ ਸ਼ਾਮਲ ਕਰਕੇ ਹਾਂਗਕਾਂਗ, ਚੀਨ, ਮਲੇਸ਼ੀਆ ਤੇ ਹੋਰ ਦੱਖਣ ਪੂਰਬੀ ਮੁਲਕਾਂ 'ਚ ਭੇਜਿਆ ਗਿਆ। ਪਰ ਇਹ ਤੋਂ ਬਿਨਾਂ ਬ੍ਰਿਟਿਸ਼ ਰਾਜ ਅਧੀਨ ਆਈਆਂ ਭਾਰਤੀ ਉਪ ਮਹਾਦੀਪ ਦੀਆਂ ਹੋਰ ਥਾਵਾਂ ਤੋਂ ਇਨਡੈਂਚਰਡ ਲੇਬਰ ਦੇ ਤੌਰ ਤੇ ਲੋਕ ਬ੍ਰਿਟਿਸ਼ ਰਾਜ ਵਾਲੇ ਲੋਕਾਂ ਵਿੱਚ ਜਾਂਦੇ ਸੀਗੇ। ਔਰ ਦੋਸਤੋ, ਇਹਨਾਂ ਕਾਮਿਆਂ ਲਈ ਇਹ ਜ਼ਰੂਰੀ ਹੁੰਦਾ ਸੀ ਕਿ ਇਹ ਪੂਰਾ ਟਾਈਮ ਬੰਨ੍ਹ ਕੇ ਕੰਮ ਕਰਨ, ਯਾਨੀ ਕਿ ਇਹਨਾਂ ਨੂੰ ਕੁਝ ਕੁ ਸਾਲ ਮਿਲਦੇ ਸੀ ਕੰਮ ਕਰਨ ਲਈ, ਪਰ ਇਹਨਾਂ ਨੂੰ ਪੈਸੇ ਹੀ ਇੰਨੇ ਘੱਟ ਦਿੱਤੇ ਜਾਂਦੇ ਸੀ ਕਿ ਵੱਡੀ ਗਿਣਤੀ 'ਚ ਲੋਕ ਵਾਪਸ ਨਹੀਂ ਆ ਸਕੇ। ਸੋ ਦੋਸਤੋ, ਇਸੇ ਤਹਿਤ ਵੱਡੀ ਗਿਣਤੀ ਮਾ ਭਾਰਤੀ ਮੂਲ ਦੇ ਲੋਕ ਅਫਰੀਕੀ ਜਾਂ ਦੱਖਣ ਪੂਰਬੀ ਮੁਲਕਾਂ 'ਚ ਗਏ ਤੇ ਉੱਥੇ ਹੀ ਵਸ ਗਏ। ਪੰਜਾਬੀ ਲੋਕਾਂ ਨੂੰ ਇਸ ਤਰੀਕੇ ਬਾਹਰ ਜਾਣ ਬਾਰੇ ਸ਼ਿਪਿੰਗ ਕੰਪਨੀਆਂ 'ਚ ਕੰਮ ਕਰਦੇ ਏਜੰਟਾਂ ਕੋਲੋਂ ਵੀ ਪਤਾ ਲੱਗਿਆ ਸੀਗਾ। ਪੰਜਾਬ ਅੰਗਰੇਜ਼ਾਂ ਦੇ ਕਬਜ਼ੇ ਹੇਠ ਅਖੀਰ 'ਚ ਆਇਆ ਸੀ, ਪਰ ਉਸ ਤੋਂ ਪਹਿਲਾਂ ਵੀ ਇੱਥੋਂ ਕੁਝ ਗਿਣਤੀ 'ਚ ਲੋਕ ਇਸ ਤਰੀਕੇ ਨਾਲ ਵਿਦੇਸ਼ ਗਏ ਤੇ 1849 ਦੇ ਵਿੱਚ ਅੰਗਰੇਜ਼ਾਂ ਦੇ ਕਬਜ਼ੇ ਤੋਂ ਬਾਅਦ ਵੀ ਇੱਦਾਂ ਦਾ ਕੰਮ ਜਾਰੀ ਰਿਹਾ ਬਾਹਰ ਜਾਣ ਦਾ।
ਤਾਂ ਇਸ ਸਮੇਂ ਦੌਰਾਨ ਕਈ ਇੱਦਾਂ ਦੇ ਲੋਕ ਵੀ ਸੀਗੇ ਜੋ ਕਿ ਸਟੀਮਰਾਂ ਰਾਹੀਂ ਪੰਜਾਬ ਦੇ ਲੋਕਾਂ ਨੂੰ ਬਾਹਰ ਭੇਜਦੇ ਸੀ ਔਰ ਉਹ ਲੋਕਾਂ ਕੋਲੋਂ ਪੈਸੇ ਵੀ ਲੈਂਦੇ ਸਨ ਅਤੇ ਕੰਪਨੀਆਂ ਕੋਲੋਂ ਵੀ। ਪਰ ਇੱਕ ਸਮਾਂ ਇੱਦਾਂ ਦਾ ਆਇਆ ਜਦੋਂ ਪੰਜਾਬੀਆਂ ਨੂੰ ਇੰਡੈਂਚਰਡ ਲੇਬਰ ਵਜੋਂ ਲਿਆ ਜਾਣਾ ਬੰਦ ਕਰ ਦਿੱਤਾ ਗਿਆ, ਕਿਉਂਕਿ ਪੰਜਾਬੀ ਕਾਮਿਆਂ ਵੱਲੋਂ ਵੱਧ ਹੱਕਾਂ ਦੀ ਮੰਗ ਕੀਤੀ ਜਾਂਦੀ ਸੀ। ਹਾਲਾਂਕਿ ਭਾਰਤੀ ਉਪ ਮਹਾਂਦੀਪ ਦੇ ਹੋਰ ਇਲਾਕਿਆਂ ਤੋਂ ਇਸ ਤਰੀਕੇ ਲੋਕ ਵਿਦੇਸ਼ ਜਾਂਦੇ ਰਹੇ ਹੈ। ਹੁਣ ਪੰਜਾਬੀ ਵਿਦੇਸ਼ਾਂ 'ਚ ਗਏ ਕਾਹਤੇ? ਸੋ ਇਹਦੇ ਬਾਰੇ ਜੇ ਆਪਾਂ ਗੱਲ ਕਰੀਏ ਤਾਂ 1858 ਤੋਂ ਲੈ ਕੇ 1879 ਤੱਕ ਤਿੰਨ ਅਕਾਲ ਪਏ। 1899 ਤੇ 1900 ਈਸਵੀ ਦੇ ਵਿੱਚ ਪਏ ਅਕਾਲ ਕਰਕੇ ਉਸ ਸਮੇਂ ਦੇ ਮੌਜੂਦਾ ਪੰਜਾਬ ਦੇ 31 ਜ਼ਿਲ੍ਹਿਆਂ ਵਿੱਚੋਂ 28 ਜ਼ਿਲ੍ਹੇ ਪ੍ਰਭਾਵਿਤ ਹੋਏ ਸੀ। ਤਾਂ ਦੋਸਤੋ, ਇਹ ਤੱਥ ਦਰਸਾਉਂਦੇ ਕਿ ਅਕਾਲ ਦੇ ਪ੍ਰਭਾਵ ਹੇਠ ਆਏ ਲੋਕਾਂ ਨੇ ਇੰਡੈਂਚਰਡ ਲੇਬਰ ਦੇ ਰੂਪ 'ਚ ਪ੍ਰਵਾਸ ਕਰਨ ਨੂੰ ਵੱਧ ਤਰਜੀਹ ਦਿੱਤੀ। ਪੰਜਾਬ 1897 ਤੋਂ ਲੈ ਕੇ 1947 ਤੱਕ ਪਈ ਪਲੇਗ ਕਾਰਨ ਵੀ ਪੰਜਾਬ 'ਚ ਵੱਡੀ ਗਿਣਤੀ 'ਚ ਮੌਤਾਂ ਹੋਈਆਂ। ਯੁਗਾਂਡਾ ਰੇਲਵੇਜ਼ ਬ੍ਰਿਟਿਸ਼ ਸ਼ਾਸਨ ਦਾ ਇੱਕ ਵੱਡਾ ਪ੍ਰੋਜੈਕਟ ਸੀਗਾ ਔਰ 1897 'ਚ ਕਰਾਚੀ ਪੋਰਟ ਤੋਂ ਇਮੀਗ੍ਰੇਸ਼ਨ ਸ਼ੁਰੂ ਹੋਈ। ਅਗਲੇ 3 ਸਾਲਾਂ ਮਾ 27,000 ਬੰਦਾ ਪੂਰਬੀ ਅਫਰੀਕਾ ਵੱਲ ਗਿਆ, ਜਿਨ੍ਹਾਂ 'ਚ ਵੱਡੀ ਗਿਣਤੀ ਪੰਜਾਬੀਆਂ ਦੀ ਸੀ। ਔਰ ਪੰਜਾਬ 'ਚ ਅੰਗਰੇਜ਼ਾਂ ਨੇ ਕਈ ਆਰਥਿਕ ਬਦਲਾਅ ਵੀ ਕੀਤੇ ਸੀ, ਕਨਾਲ ਕਲੋਨੀਆਂ ਬਣਾਈਆਂ। ਇਸ ਸਭ ਦਾ ਪੇਂਡੂ ਆਰਥਿਕਤਾ ਦੇ ਉੱਪਰ ਅਸਰ ਪਿਆ। ਲੋਕਾਂ ਨੇ ਬ੍ਰਿਟਿਸ਼ ਫੌਜ ਮਾ ਸ਼ਾਮਲ ਹੋਣ ਨੂੰ ਤਰਜੀਹ ਦੇਣੀ ਸ਼ੁਰੂ ਕਰਤੀ। ਤਾਂ ਪੰਜਾਬ ਦੇ ਉਸ ਵੇਲੇ ਦੇ ਅਖਬਾਰਾਂ ਨੇ ਵੀ ਲੋਕਾਂ 'ਚ ਵਿਦੇਸ਼ ਜਾ ਕੇ ਤਰੱਕੀ ਕਰਨ ਬਾਰੇ ਕਾਫੀ ਪ੍ਰਚਾਰ ਕੀਤਾ। ਦੱਖਣ ਪੂਰਬੀ ਮੁਲਕਾਂ ਤੇ ਪੰਜਾਬ ਦੀਆਂ ਹੋਰ ਅਲੱਗ-ਅਲੱਗ ਥਾਵਾਂ ਤੋਂ ਲੋਕਾਂ ਨੇ ਕੈਨੇਡਾ ਅਤੇ ਅਮਰੀਕਾ ਵਰਗੇ ਦੇਸ਼ਾਂ ਵੱਲ ਰੁਖ ਕਰਿਆ ਔਰ ਇਹਨਾਂ ਦੇਸ਼ਾਂ ਮਾ ਪ੍ਰਵਾਸ ਬਾਰੇ ਸਖਤ ਨਿਯਮਾਂ ਕਰਕੇ ਪ੍ਰਵਾਸੀਆਂ ਉੱਤੇ ਰੋਕਾਂ ਵੀ ਲੱਗੀਆਂ। ਹੁਣ ਬ੍ਰਿਟਿਸ਼ ਸ਼ਾਸਨ ਤੋਂ ਬਾਅਦ ਕਿਵੇਂ ਲੋਕ ਬਾਹਰ ਗਏ? United Nation Office of Drugs ਵੱਲੋਂ ਸਾਲ 2009 ਮਾ ਪੰਜਾਬ ਤੇ ਹਰਿਆਣੇ ਬਾਰੇ ਕੀਤੇ ਗਏ ਅਧਿਐਨ ਦੇ ਮੁਤਾਬਕ ਦੂਜੀ ਵਰਲਡ ਵਾਰ ਤੋਂ ਬਾਅਦ ਬ੍ਰਿਟੇਨ ਵਿੱਚ ਕਾਮਿਆਂ ਦੀ ਮੰਗ ਵਧੀ ਤੇ ਕੈਨੇਡਾ ਤੇ ਅਮਰੀਕਾ ਵਰਗੇ ਮੁਲਕਾਂ ਵੱਲੋਂ ਪ੍ਰਵਾਸੀਆਂ ਲਈ ਬੂਹੇ ਖੋਲ੍ਹੇ ਗਏ ਤੇ ਪੰਜਾਬੀਆਂ ਨੇ ਇਹਦਾ ਫਾਇਦਾ ਚੁੱਕਿਆ। 1970ਵਿਆਂ ਦੇ ਵਿੱਚ ਪ੍ਰਵਾਸ ਦਾ ਇੱਕ ਹੋਰ ਗੇੜ ਸ਼ੁਰੂ ਹੋਇਆ। ਇਹਦੇ ਮਾ ਬਿਨਾਂ ਹੁਨਰ ਤੇ ਘੱਟ ਹੁਨਰ ਵਾਲੇ ਕਾਮੇ ਅਸਥਾਈ ਤੌਰ ਤੇ ਸਾਊਦੀ ਅਰਬ, ਦੁਬਈ ਵਰਗੇ ਪੱਛਮ ਏਸ਼ੀਆਈ ਮੁਲਕਾਂ ਮਾ ਜਾਣ ਲੱਗੇ। ਯੂਨੀਵਰਸਿਟੀ ਆਫ ਲੰਡਨ ਦੇ School of Oriental and African Studies ਦੇ ਪ੍ਰੋਫੈਸਰ ਐਮੈਰਿਟਸ ਗੁਰਹਰਪਾਲ singh ਦੱਸਦੇ, ਇਹ ਕਹਿੰਦਾ 1945 ਤੋਂ ਪਹਿਲਾਂ ਵਿਦੇਸ਼ਾਂ 'ਚ ਪ੍ਰਵਾਸ ਬਾਰੇ ਕਾਫੀ ਬੰਦਸ਼ਾਂ ਰਹੀਆਂ, ਪਰ ਅਗਲੇ ਦਹਾਕਿਆਂ ਮਾ ਯੂਕੇ, ਕੈਨੇਡਾ ਤੇ ਅਮਰੀਕਾ ਗਏ 1980-90ਵਿਆਂ ਵਿੱਚ ਪ੍ਰਵਾਸ ਪੰਜਾਬ 'ਚ ਵੱਖਵਾਦੀ ਲਹਿਰ ਨਾਲ ਜੁੜਿਆ ਹੋਇਆ ਸੀ।
ਅਮਰੀਕੀ ਸਰਕਾਰ ਦੇ ਅੰਕੜਿਆਂ ਮੁਤਾਬਕ 2001 ਤੋਂ ਸ਼ਰਨ ਲੈਣ ਲਈ ਅਪਲਾਈ ਕਰਨ ਤੇ ਭਾਰਤੀਆਂ ਵਿੱਚ ਪੰਜਾਬੀ ਬੋਲਣ ਵਾਲਿਆਂ ਦਾ ਦਬਦਬਾ ਏ। ਇਹ ਤੋਂ ਅਗਲੇ ਦਹਾਕਿਆਂ 'ਚ ਜਿੱਥੇ ਰਵਾਇਤੀ ਤੌਰ ਉੱਤੇ ਖੇਤੀ ਨਾਲ ਜੁੜੀ ਆਰਥਿਕਤਾ, ਉੱਥੇ ਹੀ ਵਿਦੇਸ਼ਾਂ 'ਚ ਉੱਚੀ ਵਿੱਦਿਆ ਤੇ ਹੁਨਰਮੰਦਾਂ ਲਈ ਵੀ ਨੌਕਰੀਆਂ ਵਧੀਆਂ। ਸੋ ਇਸ ਤਰੀਕੇ ਪ੍ਰਵਾਸ ਤੋਂ ਇਲਾਵਾ ਸਾਲ 2000 ਤੋਂ ਬਾਅਦ ਕੈਨੇਡਾ ਵਰਗੇ ਮੁਲਕਾਂ 'ਚ ਸਟੱਡੀ ਵੀਜ਼ੇ ਦੇ ਜ਼ਰੀਏ ਪੰਜਾਬ ਵਿੱਚੋਂ ਵੱਡੀ ਗਿਣਤੀ ਮਾ ਵਿਦਿਆਰਥੀ ਪ੍ਰਵਾਸ ਕਰ ਚੁੱਕੇ ਆ, ਜਿਨ੍ਹਾਂ 'ਚੋਂ ਵੱਡੀ ਗਿਣਤੀ 'ਚ ਲੋਕਾਂ ਨੇ ਉੱਥੇ ਪੱਕੇ ਤੌਰ 'ਤੇ ਰਹਿਣ ਨੂੰ ਤਰਜੀਹ ਦਿੱਤੀ ਹੈ। ਤਾਂ ਦੋਸਤੋ, ਪੰਜਾਬ ਤੋਂ ਕਾਨੂੰਨੀ ਪ੍ਰਵਾਸ ਕਿੱਦਾਂ ਸ਼ੁਰੂ ਹੁੰਦਾ ਹੈ? ਪੰਜਾਬ ਦੇ ਵਿੱਚ 1950ਵਿਆਂ ਤੋਂ ਹੀ ਲੋਕ ਗੈਰ ਕਾਨੂੰਨੀ ਪ੍ਰਵਾਸ ਦੇ ਰਾਹ ਚੁਣਦੇ ਆ ਰਹੇ ਹੈ। ਦੁਆਬਾ ਖੇਤਰ 'ਚ ਸਰਗਰਮ ਟਰੈਵਲ ਇੰਡਸਟਰੀ ਰਹੀ ਹੈ, ਜੋ ਕਿ ਇਹਨੂੰ ਵਧਾਵਾ ਦਿੰਦੀ ਰਹੀ ਹੈ। ਤਾਂ ਦੋਸਤੋ, ਗੁਰੂ ਗੋਬਿੰਦ ਸਿੰਘ ਕਾਲਜ ਚੰਡੀਗੜ੍ਹ 'ਚ ਪੜ੍ਹਾਉਂਦੇ ਪ੍ਰੋਫੈਸਰ ਹਰਲੀਨ ਗਿੱਲ ਦੱਸਦੇ ਕਿ 1970ਵਿਆਂ ਅਤੇ 80ਵਿਆਂ 'ਚ ਸਿਆਸੀ ਉਥਲ-ਪੁਥਲ ਕਰਕੇ ਸਿਆਸੀ ਸ਼ਰਨ ਲੈਣ ਵਾਲਿਆਂ ਦੀ ਗਿਣਤੀ ਵਧੀ, ਪਰ ਉਸ ਵੇਲੇ ਵੀ ਗੈਰ ਕਾਨੂੰਨੀ ਪ੍ਰਵਾਸ ਕਹਿ ਲਈਏ ਵੀ ਘੱਟ ਰਿਹਾ, ਕਿਉਂਕਿ ਪ੍ਰਵਾਸ ਦੇ ਆਮ ਰਾਹ ਮੌਜੂਦ ਸੀਗੇ। ਤਾਂ 1990ਵਿਆਂ ਦੇ ਵਿੱਚ ਪੱਛਮ 'ਚ ਨਿਯਮ ਸਖਤ ਹੋਣ ਤੇ ਪੇਂਡੂ ਇਲਾਕਿਆਂ ਤੋਂ ਲੋਕਾਂ ਦੇ ਪ੍ਰਵਾਸ ਕਰਨ ਦੀ ਚਾਹ ਵਧਣ ਕਰਕੇ ਵੱਡੇ ਪੱਧਰ ਉੱਤੇ ਡੋਂਕੀ ਰੂਟ ਰਾਹੀਂ ਏਜੰਟਾਂ ਵੱਲੋਂ ਲੋਕਾਂ ਨੂੰ ਭੇਜੇ ਜਾਣ ਦਾ ਰੁਝਾਨ ਵਧਿਆ। ਤਾਂ ਦੋਸਤੋ, ਗੈਰ ਕਾਨੂੰਨੀ ਪ੍ਰਵਾਸ ਸਿਰਫ ਖਤਰਨਾਕ ਰਾਹਾਂ ਰਾਹੀਂ ਸੀਮਿਤ ਨਹੀਂ ਹੈ, ਸਗੋਂ ਕੰਟਰੈਕਟ ਵਿਆਹ, ਨਕਲੀ ਕਾਲਜ ਦਾਖਲੇ, ਵੀਜ਼ੇ ਦੀ ਮਿਆਦ ਤੋਂ ਵੱਧ ਰਹਿਣਾ ਤੇ ਨਕਲੀ ਕਾਗਜ਼ਾਂ ਦੀ ਵਰਤੋਂ ਵੀ ਇਸੇ ਅਧੀਨ ਆਉਂਦੇ ਆ। ਨਵੀਆਂ ਤਕਨੀਕਾਂ ਆਉਣ ਦੇ ਨਾਲ ਹੁਣ ਲੁਕਵੇਂ ਢੰਗ ਨਾਲ ਕਿਸੇ ਮੁਲਕ 'ਚ ਵੜਨਾ ਮੁਸ਼ਕਲ ਹੋਇਆ, ਪਰ ਗੈਰ ਕਾਨੂੰਨੀ ਪ੍ਰਵਾਸ ਨਾਲ ਜੁੜੇ ਲੋਕ ਨਵੇਂ ਤਰੀਕਿਆਂ ਵੱਲ ਮੁੜ ਰਹੇ ਹੈ, ਜਿਨ੍ਹਾਂ ਬਾਰੇ ਸੋਸ਼ਲ ਮੀਡੀਆ ਰਾਹੀਂ ਵੀ ਪ੍ਰਚਾਰ ਕੀਤਾ ਜਾ ਰਿਹਾ। ਬੀਤੇ ਸਾਲਾਂ ਤੋਂ ਵੱਖ-ਵੱਖ ਮੁਲਕਾਂ ਵੱਲੋਂ ਪ੍ਰਵਾਸ ਸੰਬੰਧੀ ਕੀਤੀ ਗਈ ਸਖਤਾਈ ਦਾ ਹੋਰਾਂ ਥਾਵਾਂ ਵਾਂਗ ਪੰਜਾਬ 'ਚ ਵੀ ਅਸਰ ਦੇਖਣ ਨੂੰ ਮਿਲ ਰਿਹਾ। ਪੰਜਾਬ ਪ੍ਰਵਾਸ ਦੇ ਮਾਮਲੇ ਮਾ ਦੱਖਣ ਏਸ਼ੀਆਈ ਖਿੱਤੇ 'ਚ ਮੋਹਰੀ ਇਲਾਕਿਆਂ 'ਚੋਂ ਰਿਹਾ। ਤਾਂ ਨੌਜਵਾਨਾਂ ਲਈ ਪੰਜਾਬ 'ਚ ਮੌਕਿਆਂ ਦੀ ਘਾਟ ਹੋਣਾ ਤੇ ਕਾਨੂੰਨੀ ਤੌਰ 'ਤੇ ਪ੍ਰਵਾਸ ਦੇ ਰਾਹ ਬੰਦ ਹੋਣਾ ਨੌਜਵਾਨਾਂ 'ਚ ਬੇਚੈਨੀ ਦਾ ਸਬੱਬ ਬਣ ਸਕਦਾ ਏ। ਬੰਦਾ ਪ੍ਰਵਾਸ ਕਾਹਤੇ ਕਰਦਾ? ਤਾਂ ਦੋਸਤੋ, ਮਾਈਗ੍ਰੇਸ਼ਨ ਇਨ ਵਰਲਡ ਹਿਸਟਰੀ 'ਚ ਇਤਿਹਾਸਕਾਰ ਪੈਟਰਿਕ ਮੈਨਿੰਗ, ਜਿਹੜਾ ਇਤਿਹਾਸਕਾਰ ਇਹ ਲਿਖਦਾ, ਕਹਿੰਦਾ ਕਿ ਕਿਸੇ ਸ਼ਖਸ ਦੇ ਪ੍ਰਵਾਸ ਕਰਨ ਦਾ ਪਹਿਲਾ ਕਾਰਨ ਇਹ ਹੁੰਦਾ ਕਿ ਉਹਦੀ ਸਥਿਤੀ 'ਚ ਸੁਧਾਰ ਹੋਊਗਾ, ਮਤਲਬ ਕਿ ਉਹ ਸਮਾਜਿਕ ਆਪਰੇਸ਼ਨ ਅਤੇ ਆਰਥਿਕ ਘਾਟਾਂ ਤੋਂ ਦੂਰ ਜਾ ਸਕੂਗਾ। ਦੂਜਾ ਕਾਰਨ ਹੈ ਕਿ ਪ੍ਰਵਾਸ ਕਰਨ ਵਾਲਾ ਬੰਦਾ ਆਪਣੇ ਪਰਿਵਾਰ ਦੀ ਜ਼ਿੰਦਗੀ ਸੁਧਾਰਨੀ ਚਾਹੁੰਦਾ ਔਰ ਉਹ ਨਵਾਂ ਹੁਨਰ ਸਿੱਖ ਕੇ ਵਾਪਸ ਆ ਸਕਦਾ ਜਾਂ ਮੌਜੂਦਾ ਸਮੇਂ 'ਚ ਅਜਿਹਾ ਪੈਸੇ ਭੇਜ ਕੇ ਕਰਦਾ ਹੈ। ਪ੍ਰਵਾਸ ਦਾ ਤੀਜਾ ਕਾਰਨ ਹੋ ਸਕਦਾ ਕਿ ਪ੍ਰਵਾਸ ਕਰਨ ਵਾਲਾ ਬੰਦਾ ਨਵੀਂ ਥਾਂ ਉੱਤੇ ਜਾ ਕੇ ਕੋਈ ਫਾਇਦਾ ਪਹੁੰਚਾਉਣਾ ਚਾਹੁੰਦਾ ਹੋਵੇ। ਧਰਮ ਦਾ ਪ੍ਰਚਾਰ ਕਰਨ ਵਾਲੇ ਲੋਕ ਇਸ ਸ਼੍ਰੇਣੀ 'ਚ ਆਉਂਦੇ ਆ। ਕੁਝ ਲੋਕ ਚੌਥੇ ਕਾਰਨ ਕਰਕੇ ਪ੍ਰਵਾਸ ਕਰਦੇ ਆ, ਇਹ ਹੋ ਸਕਦਾ ਕਿ ਨਵੀਆਂ ਥਾਵਾਂ ਬਾਰੇ ਜਾਣਨਾ, ਨਵੇਂ ਲੋਕਾਂ ਨੂੰ ਮਿਲਣਾ।
ਉਹ ਲਿਖਦਾ ਕਿ ਪ੍ਰਵਾਸ ਜਿੱਥੇ ਉਮੀਦ ਪੈਦਾ ਕਰਦਾ, ਉੱਥੇ ਹੀ ਉਹਦਾ ਆਪਣਾ ਖਤਰਾ ਏ। ਪ੍ਰਵਾਸ ਕਰਨ ਵਾਲੇ ਭਾਈਚਾਰਿਆਂ 'ਚ ਮੌਤ ਦੀ ਦਰ ਵੱਧ ਹੁੰਦੀ ਹੈ। ਭੁੱਖ, ਪਿਆਸ, ਬਿਮਾਰੀ, ਦੁਰਘਟਨਾਵਾਂ, ਸਫ਼ਰ ਦੌਰਾਨ ਲੜਾਈਆਂ, ਜੰਗ ਦਾ ਮਾਹੌਲ, ਖਤਰਨਾਕ ਗੈਰ ਕਾਨੂੰਨੀ ਰਾਹਾਂ ਕਰਕੇ ਆਪਣੇ ਘਰ ਤੋਂ ਦੂਰ ਜਾਣਾ ਸ਼ੁਰੂ ਕਰਨ ਵਾਲਿਆਂ 'ਚ ਮਰਨ ਦਾ ਖਤਰਾ ਵੱਧ ਜਾਂਦਾ ਹੈ। ਤਾਂ ਦੋਸਤੋ, ਇਹ ਸੀਗੀ ਗੱਲਬਾਤ ਅੱਜ ਦੀ ਪ੍ਰਵਾਸ ਦੇ ਬਾਰੇ ਕਿ ਕਿੱਦਾਂ ਲੋਕ ਗਏ, ਕਿਉਂ ਗਏ, ਕਿਆ ਕਿਆ ਚੱਕਰਬਾਜ਼ੀਆਂ ਪਈਆਂ। ਸੋ ਮਿਲਦੇ ਹਾਂ ਹੁਣ ਆਪਾਂ ਅਗਲੀ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।